ਸਮਾਂ ਬਦਲਣ ਨਾਲ ਆਪਣੇ ਆਪ ਨੂੰ ਬਦਲਣਾ ਕੋਈ ਮਾੜੀ ਗੱਲ ਨਹੀਂ, ਪਰ ਇੰਨਾ ਵੀ ਨਾ ਬਦਲੋ ਆਪਣੇ ਆਪ ਨੂੰ ਵੀ ਜਿਹੜੀਆਂ ਮਾੜੀਆਂ ਗੱਲਾਂ ਨੇ, ਮਾੜੇ ਵਿਚਾਰ ਨੇ, ਉਹ ਸਾਡੇ 'ਤੇ ਹਾਵੀ ਹੋ ਜਾਣ। ਸੋ ਆਪਣੇ ਆਪ ਨੂੰ ਸੰਭਾਲ ਕੇ ਰੱਖੋ, ਆਪਣੇ ਵਿਚਾਰਾਂ ਨੂੰ ਸੰਭਾਲ ਕੇ ਰੱਖੋ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਹਾਂ। ਤਰੀਕ ਸੀਗੀ ਜੀ ਅੱਜ 11 ਜੁਲਾਈ 2025 ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ, ਸਾਡੇ ਵਲੌਗ ਦੇ ਵਿੱਚ। ਤੇ ਸਵਾਗਤ ਕਰਦੇ ਹਾਂ ਜੀ ਅਸੀਂ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਇੱਧਰ ਦਿਖਾ ਰਹੇ ਸੀਗੇ ਜੀ ਤੁਹਾਨੂੰ ਚਿੜੀਆਂ, ਤੇ ਜਿਨ੍ਹਾਂ ਨੇ ਰੌਣਕਾਂ ਲਾ ਰੱਖੀਆਂ ਨੇ ਖੂਬ। ਤੇ ਸਵੇਰ ਦੇ ਮਾਰਨਿੰਗ ਟਾਈਮ ਇਹਨਾਂ ਦਾ ਚਹਿਚਹਾਉਣਾ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ। ਤੇ ਸਭ ਤੋਂ ਪਹਿਲਾਂ ਮੈਂ ਇੱਧਰ ਹੀ ਆਉਂਦੀ ਹੁੰਦੀ ਹਾਂ ਇਹਨਾਂ ਨੂੰ ਦੇਖਣ। ਤੇ ਲਓ ਜੀ, ਹੁਣ ਆਪਾਂ ਜਿਹੜੇ ਘਰ ਦੇ ਕੰਮ ਆ ਸਾਰੇ ਉਹ ਸਟਾਰਟ ਕਰ ਲੈਂਦੇ ਆਂਗੇ। ਤੇ ਇੱਧਰ ਪਏ ਸੀਗੇ ਜੀ ਆਪਣੇ ਕੱਪੜੇ ਤੈਅ ਕਰਨ ਵਾਲੇ, ਤੇ ਆਪਾਂ ਕੱਪੜੇ ਸਾਰੇ ਤੈਅ ਕਰਤੇ ਸੀਗੇ, ਇਹਨੂੰ ਅੱਡੋ ਅੱਡੀ ਆਪਣਾ ਰੱਖ ਆਵਾਂਗੇ। ਤੇ ਇੱਧਰ ਫੌਜਾਂ ਖੇਡ ਰਹੀਆਂ ਸੀਗੀਆਂ। ਮਾਰਨਿੰਗ ਦਾ ਟਾਈਮ ਸੀਗਾ ਜੀ, ਬਹੁਤ ਠੰਡਾ ਮੌਸਮ ਸੀਗਾ, ਤਾਂ ਕਰਕੇ ਇਹਨਾਂ ਨੂੰ ਛੁੱਟੀ ਸੀਗੀ ਅੱਜ। ਤੇ ਲਓ ਜੀ, ਆਪਾਂ ਖਾਣਾ ਵਗੈਰਾ ਬਣਾ ਲਿਆ ਸੀਗਾ ਤੇ ਇੱਧਰ ਸੀਗੀ ਦਹੀਂ, ਚਟਣੀ ਤੇ ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਵਿਦ ਮੈਂਗੋ। ਤੇ ਇਹ ਸੀਗੀ ਜੀ ਆਪਣੀ ਸਿੰਪਲ ਜਿਹੀ ਥਾਲੀ। ਆਪਾਂ ਖਾਣਾ ਵਗੈਰਾ ਖਾ ਲਾਂਗੇ ਤੇ ਸਾਰੇ ਕੰਮ ਕਰਨ ਤੋਂ ਬਾਅਦ ਖਤਮ ਕਰਤੇ ਸੀਗੇ ਜੀ ਆਪਾਂ। ਤੇ ਹੁਣ ਆਪਾਂ ਕਰ ਰਹੇ ਸੀਗੇ ਸੂਟ ਦੀ ਕਟਿੰਗ। ਤੇ ਇੱਧਰਲੀ ਸਾਈਡ ਮੈਂ 11 ਇੰਚ ਤੇ ਜੀ ਪਲੋਈਆਂ ਪਾਉਣੀ ਹੁੰਦੀ ਹੈਗੀ ਤੇ 7 ਇੰਚ ਜਿਹੜੇ ਇਹਨਾਂ ਦੀ ਲੰਬਾਈ ਰੱਖਦੀ ਹੁੰਦੀ ਆ। ਤੇ ਇਹ ਵਾਲਾ ਗੈਪ 3 ਇੰਚ ਦਾ ਹੁੰਦਾ ਗਾ ਜੀ, ਤੇ ਜਿਹੜੇ ਦੂਸਰੇ ਸਾਈਡ ਤੋਂ ਗੈਪ ਨੇਗੇ ਉਹ 2.5 2.5 ਇੰਚ ਦੇ ਹੁੰਦੇ ਨੇਗੇ। ਤੇ ਇਹਦੇ ਨਾਲ ਕੀ ਹੈ ਜੀ, ਸਾਡੀ ਜਿਹੜੀ ਕਮੀਜ਼ ਦੀ ਫਿਟਿੰਗ ਆ ਬਹੁਤ ਸੋਹਣੀ ਆਉਂਦੀ ਹੈਗੀ, ਕੋਈ ਵਲ ਨਹੀਂ ਪੈਂਦਾ ਹੈਗਾ, ਕੋਈ ਇੱਧਰ ਉੱਧਰ ਨਹੀਂ, ਮਤਲਬ ਆਪਣੇ ਕਾਣ 'ਚ ਨਹੀਂ ਜਾਂਦਾ ਹੈਗਾ ਕਮੀਜ਼। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਪਲੋਈਆਂ ਪਾ ਕੇ ਦੇਖਿਓ, ਪਲੇਟਾਂ ਕਹਿ ਦਿੰਦੇ ਆ ਜਿਹਨੂੰ ਆਪਾਂ। ਤੇ ਇਸ ਤਰੀਕੇ ਦੇ ਨਾਲ ਆਪਾਂ ਨਿਸ਼ਾਨ ਲਗਾ ਲਏ ਸੀਗੇ। ਹੁਣ ਆਪਾਂ ਸਟਿਚਿੰਗ ਹੈ ਜਿਹੜੀ ਸਟਾਰਟ ਕਰ ਦਿੰਦੇ ਹੈਗੇ। ਇਹ ਆਪਾਂ ਗਲੇ ਦੇ ਉੱਤੇ, ਮਤਲਬ ਕੱਪੜੇ ਦੇ ਉੱਪਰ ਗਲਾ ਸੀਗਾ ਜਿਹੜਾ ਪੇਸਟ ਕਰ ਲਿਆ ਸੀਗਾ ਪ੍ਰੈਸ ਦੇ ਨਾਲ। ਤੇ ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾ ਦਾਂਗੇ। ਤੇ ਇੱਕ ਮੈਂ ਤੁਹਾਨੂੰ ਦਿਖਾਉਣੀ ਆ ਵੀ ਪਲੇਟਾਂ ਨੂੰ ਜਦੋਂ ਆਪਾਂ ਸਿਲਾਈ ਕਰਦੇ ਆਂਗੇ ਕਿਸ ਤਰੀਕੇ ਦੇ ਨਾਲ ਕਰਨਾ ਗਾ। ਮੈਂ ਕੀ ਕਰਦੀ ਹੁੰਦੀ ਹੈਗੀ, ਸਟਾਰਟਿੰਗ ਤੋਂ ਆਪਾਂ ਥੋੜ੍ਹਾ ਜਿਹਾ ਘੱਟ ਡੂੰਘਾਈ 'ਚ ਰੱਖਦੇ ਹਾਂ, ਪਰ ਵਿੱਚ ਜਦੋਂ ਆਪਾਂ 3.5 ਇੰਚ ਤੇ ਆ ਜਾਂਦੇ ਹਾਂ ਤੇ ਉਦੋਂ ਨਾ ਥੋੜ੍ਹੀ ਜਿਹੀ ਜ਼ਿਆਦਾ ਡੂੰਘਾਈ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਜੀ ਪਲੇਟ ਹੈਗੀ ਬਹੁਤ ਸੋਹਣੀ ਪੈਂਦੀ ਹੈਗੀ ਤੇ ਕੋਈ ਖਿਚਾਵ ਨਹੀਂ ਪੈਂਦਾ ਗਾ ਤੇ ਇੱਕ ਜਿਹੜੀ ਆਪਣੀ ਫਿਟਿੰਗ ਆ ਬਹੁਤ ਸੋਹਣੀ ਆਉਂਦੀ ਹੈ। ਬਾਕੀ ਮੈਂ ਪਲੇਟਾਂ ਇਸ ਤਰੀਕੇ ਦੇ ਨਾਲ ਹੀ ਪਾਉਣੀ ਹੁੰਦੀ ਆ। ਤੁਸੀਂ ਪਲੇਟਾਂ ਕਿਸ ਤਰੀਕੇ ਦੇ ਨਾਲ ਪਾਉਂਦੇ ਹੋਗੇ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਲਓ ਜੀ, ਆਪਾਂ ਇਹ ਇੱਥੋਂ ਤੱਕ ਦੀਆਂ ਪਲੋਈਆਂ ਪਲੇਟਾਂ ਸਾਰੀਆਂ ਫਿਨਿਸ਼ ਕਰਤੀਆਂ ਸੀਗੀਆਂ। ਤੇ ਇਸ ਤੋਂ ਬਾਅਦ ਆਪਾਂ ਅਗਲੀ ਜਿਹੜੀ ਸਿਲਾਈ ਉਹ ਸਟਾਰਟ ਕਰਾਂਗੇ। ਤੇ ਜਿੰਨਾ ਵੀ ਟਾਈਮ ਮਿਲਿਆ ਮੈਨੂੰ ਸਟਿਚਿੰਗ ਕਰਨ ਦਾ, ਕਿਉਂਕਿ ਇਸ ਤੋਂ ਬਾਅਦ ਖਾਣਾ ਵਗੈਰਾ ਵੀ ਬਣਾਉਣਾ ਗਾ ਮੈਂ। ਤੇ ਇੱਧਰ ਆਪਾਂ ਗਲੇ ਦੇ ਉੱਪਰ ਸਿਲਾਈ ਲਗਾ ਲਾਂਗੇ, ਕਿਉਂਕਿ ਥੋੜ੍ਹਾ ਥੋੜ੍ਹਾ ਆਪਾਂ ਗਲੇ ਦੀ ਮੈਂ ਐਕਸਟਰਾ ਕੱਪੜਾ ਰੱਖ ਲਿਆ ਸੀਗਾ। ਤੇ ਇਸ ਤੋਂ ਬਾਅਦ ਕਰਦੇ ਹਾਂ ਜੀ ਆਪਾਂ ਹੋਰ ਕੰਮ ਜਿਹੜੇ ਪਏ ਆ। ਤੇ ਇੱਧਰ ਸਾਹਿਬ ਲਿਆਇਆ ਸੀਗਾ ਮੇਰੇ ਲਈ ਪਾਣੀ, ਛੋਟਾ ਸਾਹਿਬ, ਤੇ ਇਹ ਆਪ ਪੀ ਕੇ ਆਉਂਦਾ ਹੁੰਦਾ, ਜਦੋਂ ਜਦੋਂ ਵੀ ਪੀ ਕੇ ਆਵੇ ਮੇਰੇ ਲਈ ਲੈ ਕੇ ਹੀ ਆਉਂਦਾ, ਕਿਉਂਕਿ ਗਰਮੀ ਬਹੁਤ ਸੀਗੀ ਤੇ ਤਾਂ ਕਰਕੇ। ਤੇ ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ ਤੇ ਆਪਾਂ ਬਣਾ ਰਹੇ ਸੀ ਰੋਟੀਆਂ ਉੱਪਰ ਘਿਓ ਲਗਾ ਕੇ ਰੋਟੀ। ਤੇ ਇਸ ਤਰੀਕੇ ਦੇ ਨਾਲ ਤਵੇ ਉੱਪਰ ਹੀ ਆਪਾਂ ਸੇਕ ਲਈਆਂ ਸੀਗੀਆਂ ਰੋਟੀਆਂ। ਤੇ ਕਿਉਂਕਿ ਸਾਹਿਬ ਨੇ ਜਾਣਾ ਸੀਗਾ ਜੀ ਡਿਊਟੀ ਤੇ, ਤੇ ਉਹ ਖਾਣਾ ਵਗੈਰਾ ਖਾਣਗੇ, ਸੁੱਤੇ ਪਏ ਸੀਗੇ ਹੁਣ।
ਤੇ ਲਓ ਜੀ, ਆਪਾਂ ਸਾਰੀਆਂ ਰੋਟੀਆਂ ਸੀਗੀਆਂ ਹੁਣ ਬਣਾ ਲੈਂਦੇ ਹਾਂ ਘਿਓ ਲਗਾ ਕੇ। ਤੇ ਇਸ ਤੋਂ ਬਾਅਦ ਆਪਾਂ ਚਟਨੀ ਨਾਲ ਖਾਣ ਦਾ ਇਹਨਾਂ ਨੂੰ ਅਲੱਗ ਹੀ ਮਜ਼ਾ ਹੈਗਾ। ਤੇ ਦੁਪਹਿਰ ਦੇ ਟਾਈਮ ਤਾਂ ਅਸੀਂ ਇਸ ਤਰੀਕੇ ਦੇ ਨਾਲ ਹੀ ਖਾਣਾ ਖਾਂਦੇ ਹੁੰਦੇ ਆਂਗੇ। ਤੇ ਲਓ ਜੀ, ਆਪਾਂ ਖਾਣਾ ਵਗੈਰਾ ਬਣਾ ਲਾਂਗੇ ਤੇ ਇਸ ਤੋਂ ਬਾਅਦ ਖਾ ਲਾਂਗੇ ਜੀ ਆਪਾਂ। ਤੇ ਇੱਧਰ ਖਾਣਾ ਵਗੈਰਾ ਖਾ ਲਿਆ ਸੀਗਾ। ਤੇ ਇੱਧਰ ਸਾਡੀ ਹੋ ਰਹੀ ਸੀ ਛੋਟੀ ਛੋਟੀ ਬਚਤ, ਕਿਉਂਕਿ ਇਹ ਨਾ ਥੋੜ੍ਹੇ 50 ਰੁਪਏ, 10 ਰੁਪਏ ਇਹਨਾਂ ਦੇ ਕੋਈ ਨਾ ਥੋੜ੍ਹੀ ਜਿਹੀ ਵੈਲਿਊ ਘੱਟ ਗਈ ਤੇ ਇਹ ਆਪਣੇ ਹੋਰ ਕੋਈ ਕੰਮ ਨਹੀਂ ਆਉਂਦੇ ਹੈਗੇ। ਤੇ ਇਸ ਲਈ Yaadveer ਨੂੰ ਮੈਂ ਕਹਿ ਦਿੰਦੀ ਹੈਗੀ, ਤੂੰ ਆਪਣੀ ਗੋਲਕ ਦੇ ਵਿੱਚ ਪਾ ਲਾ। ਇੱਕ ਤਾਂ ਇਹਦੇ ਨਾਲ ਆਏਂ ਆ ਜੀ, ਬੱਚੇ ਦੁਕਾਨ ਦੇ ਉੱਪਰ ਘੱਟ ਜਾਂਦੇ ਨੇ, ਕੁਰਕਰਿਆਂ ਦਾ ਸੁਭਾਅ ਉਹਨਾਂ ਨੂੰ ਨਹੀਂ ਪੈਂਦਾ। ਤੇ ਇਸ ਤੋਂ ਬਾਅਦ ਹੋ ਗਈ ਸੀਗੀ ਜੀ ਸ਼ਾਮ ਤੇ ਆਪਾਂ ਬਣਾਵਾਂਗੇ ਅੱਜ ਮਿਕਸ ਵੈਜ, ਕਿਉਂਕਿ ਸ਼ਿਮਲਾ ਮਿਰਚ ਇੱਕ ਰਹਿ ਗਈ ਸੀ ਤੇ ਇੱਕ ਦੋ ਹੀ ਆਲੂ ਸੀਗੇ ਆਪਣੇ ਕੋਲੇ ਤੇ ਛੋਟਾ ਜਿਹਾ ਕੱਦੂ ਪਿਆ ਸੀਗਾ ਜੀ। ਆਪਾਂ ਤੇ ਸਾਰੀਆਂ ਸਬਜ਼ੀਆਂ ਨੂੰ ਕੱਟ ਲਿਆ ਸੀਗਾ ਤੇ ਅੱਜ ਆਪਾਂ ਦੇਖਦੇ ਹਾਂ ਟਰਾਈ ਕਰਕੇ ਮਿਕਸ ਵੈਜ ਵੀ ਕਿਸ ਤਰੀਕੇ ਦੇ ਨਾਲ ਬਣੂਗਾ ਜਾਂ ਕਿੰਨਾ ਕੁ ਵਧੀਆ ਟੇਸਟੀ ਬਣੂਗਾ ਇਹ, ਕਿਉਂਕਿ ਅਸੀਂ ਘਰ ਦੇ ਵਿੱਚ ਜ਼ਿਆਦਾ ਮੈਂਬਰ ਨਹੀਂ ਹੈਗੇ ਕਿ ਤਾਂ ਕਰਕੇ ਇੰਨੇ ਕੁ ਨਾਲ ਹੀ ਆਪਣਾ ਡੰਗ ਆ ਜਿਹੜਾ ਲਹਿ ਜੂਗਾ। ਤੇ ਇੱਧਰ ਆਪਾਂ ਕੂਲਰ ਵਗੈਰਾ ਆਪਣਾ ਮਿੰਨੀ ਕੂਲਰ ਕਰ ਦਾਂਗੇ ਬੰਦ, ਬੱਚੇ ਟਿਊਸ਼ਨ ਵਾਲੇ ਚਲੇ ਗਏ ਸੀਗੇ। ਤੇ ਆਪਾਂ ਜੀ ਤਾਰ ਤੋਂ ਜਿਹੜੇ ਕੱਪੜੇ ਸੀਗੇ ਉਤਾਰ ਲਾਂਗੇ, ਕਿਉਂਕਿ ਸੁੱਕ ਗਏ ਸੀਗੇ ਇਹ ਤੇ ਥੋੜ੍ਹੇ ਥੋੜ੍ਹੇ ਸਲਾਬੇ ਜਿਹੇ ਸੀਗੇ, ਉਹ ਆਪਾਂ ਛੱਡ ਦਾਂਗੇ ਕਿਉਂਕਿ ਸ਼ਾਮ ਹੋ ਗਈ ਸੀਗੀ। ਤੇ ਮੈਂ ਹੁਣ ਅੰਦਰ ਸਟੈਂਡ ਉੱਪਰ ਪਾ ਦੂੰਗੀ ਜੀ ਕੱਪੜੇ। ਤੇ ਲਓ ਸ਼ਾਮ ਹੋ ਗਈ ਸੀਗੀ ਜੀ ਤੇ ਆਪਾਂ ਰੋਟੀਆਂ ਵਗੈਰਾ ਸੇਕ ਲਈਆਂ ਸੀਗੀਆਂ ਤੇ ਤੁਹਾਨੂੰ ਸਬਜ਼ੀ ਦੀ ਲੁੱਕ ਵੀ ਦਿਖਾਉਂਦੇ ਆ ਵੀ ਕਿਵੇਂ ਦੀ ਬਣੀ ਹੈਗੀ। ਤੇ ਇੱਧਰ ਆਪਣੀਆਂ ਸੋਹਣੀਆਂ ਸੋਹਣੀਆਂ ਰੋਟੀਆਂ ਫੁੱਲੀਆਂ ਫੁੱਲੀਆਂ ਬਣ ਰਹੀਆਂ ਸੀਗੀਆਂ। ਤੇ ਇੱਕ ਨਾ ਪਤਾ ਕੀ ਗੱਲ ਹੈਗੀ, ਦੂਜੇ ਦੀ ਹੱਥ ਦੀ ਰੋਟੀ ਖਾਣ ਦਾ ਬਹੁਤ ਜ਼ਿਆਦਾ ਸਵਾਦ ਹੁੰਦਾ। ਜਦੋਂ ਅਸੀਂ ਪੇਕੇ ਘਰ ਜਾਂਦੇ ਹਾਂ ਜਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਜਦੋਂ ਦੂਜਾ ਸਾਨੂੰ ਰੋਟੀ ਕੋਈ ਪਰੋਸਦਾ ਗਾ ਨਾ ਤੇ ਬਹੁਤ ਮਜ਼ਾ ਆਉਂਦਾ ਗਾ, ਇੱਕ ਦੋ ਰੋਟੀਆਂ ਵੱਧ ਹੀ ਖਾਧੀਆਂ ਜਾਂਦੀਆਂ ਨੇ। ਤੇ ਅਸੀਂ ਇਹ ਜ਼ਿਆਦਾਤਰ ਫੀਲਿੰਗ ਆ ਗਈ ਜਿਹੜੀ ਇਹ ਲੇਡੀਜ਼ ਨੂੰ ਪਤਾ ਹੁੰਦੀ ਹੈ, ਜਿਹੜੀਆਂ ਕੁੱਕ ਨੇਗੀਆਂ ਤੇ ਜਿਹੜੀਆਂ ਘਰ ਘਰ ਦੇ ਕੰਮ ਕਰਦੀਆਂ ਨੇ ਰਸੋਈ ਵਗੈਰਾ ਦੇ। ਤੇ ਲਓ ਜੀ, ਇਹ ਤਾਂ ਸੀਗੀ ਆਪਣੀ ਸਬਜ਼ੀ ਦੀ ਲੁੱਕ, ਦੇਖੋ ਕਿਵੇਂ ਦੀ ਹੈਗੀ। ਤੇ ਸਾਡੀ ਵੀਡੀਓ ਕਿਵੇਂ ਲੱਗੀ ਤਾਂ ਪਲੀਜ਼ ਜ਼ਰੂਰ ਦੱਸੋ। ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਲਾਜਵਾਬ ਸੀਗੀ ਜੀ ਸਬਜ਼ੀ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਤੱਕ ਇੰਨਾ ਹੀ ਤੇ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ। Bye bye.